Waheguru Sahib ji. ਸ੍ਰੀ ਰਾਗ ਮਹੱਲਾ ਪਹਿਲਾ। ਸੁਣ ਮਨ ਭੂਲੇ ਬਾਵਰੇ, ਗੁਰ ਕੀ ਚਰਣੀ ਲਾਗ। ਹਰ ਜਪ ਨਾਮ ਧਿਆਏ ਤੂੰ, ਜਮ ਡਰ ਪੈ ਦੁਖ ਭਾਗ। ਦੂਖ ਕਣੋ ਦੁਹਾਗਣੀ, ਕਿਉ ਥਿਰ ਰਹੈ ਸੁਹਾਗ। ਭਾਈ ਰੇ ਅਵਰ ਨਾਹੀ ਮੈਂ ਥਾਉ, ਮੈਂ ਧਨ ਨਾਮ ਨਿਧਾਨ ਹੈ। ਗੁਰ ਦੀਆ ਬਲ ਜਾਉ ਰਹਾਉ। ਗੁਰਮਤਿ ਪਤ ਸਾਬਾਸ ਤਿਸ, ਤਿਸ ਕੈ ਸੰਗ ਮਿਲਾਓ। ਤਿਸ ਬਿਨ ਘੜੀ ਨਾ ਜੀਵਉ, ਬਿਨ ਨਾਵੈ ਮਰ ਜਾਉ। ਮੈਂ ਅੰਧੁਲੇ ਨਾਮ ਨਾ ਵਿਸਰੈ, ਟੇਕ ਟਿਕੀ ਘਰ ਜਾਉ। ਗੁਰੂ ਜਿਨਾ ਕਾ ਅੰਧੁਲਾ, ਚੇਲੇ ਨਾਹੀ ਠਾਉ। ਬਿਨ ਸਤਿਗੁਰ ਨਾਉ ਨਾ ਪਾਈਐ, ਬਿਨ ਨਾਵੈ ਕਿਆ ਸੁਆਉ। ਆਏ ਗਿਆ ਪਛੁਤਾਵਣਾ, ਜਿਉ ਸੁਈਐ ਘਰ ਕਾਉ। ਬਿਨ ਨਾਵੈ ਦੁਖ ਦੇਹੁਰੀ, ਜਿਉ ਕੱਲਰ ਕੀ ਭੀਤ। ਤਬ ਲਗ ਮਹਿਲ ਨਾ ਪਾਈਐ, ਜਬ ਲਗ ਸਾਚ ਨਾ ਚੀਤ। ਤਬ ਲਗ ਮਹਿਲ ਨਾ ਪਾਈਐ, ਜਬ ਲਗ ਸਾਚ ਨਾ ਚੀਤ। ਸ਼ਬਦ ਰਪੈ ਘਰ ਪਾਈਐ, ਨਿਰਬਾਣੀ ਪਦ ਨੀਤ। ਹਉ ਗੁਰ ਪੁੱਛਉ ਆਪਣੇ, ਗੁਰ ਪੁੱਛ ਕਾਰ ਕਮਾਓ। ਸ਼ਬਦ ਸਲਾਹੀ ਮਨ ਵਸੈ, ਹਉਮੈ ਦੁਖ ਜਲ ਜਾਓ। ਸਹਿਜੇ ਹੋਏ ਮਿਲਾਵੜਾ, ਸਾਚੇ ਸਾਚ ਮਿਲਾਓ। ਸ਼ਬਦ ਰਤੇ ਸੇ ਨਿਰਮਲੇ, ਤਜ ਕਾਮ ਕ੍ਰੋਧ ਅਹੰਕਾਰ। ਨਾਮ ਸਲਾਹਨ ਸਦ ਸਦਾ, ਹਰਿ ਰਾਖੇ ਉਰ ਧਾਰ। ਸੋ ਕਿਉ ਮਨਹੁ ਵਿਸਾਰੀਐ, ਸਭ ਜੀਆਂ ਕਾ ਆਧਾਰ। ਸ਼ਬਦ ਮਰੈ ਸੋ ਮਰ ਰਹੈ, ਫਿਰ ਮਰੈ ਨਾ ਦੂਜੀ ਵਾਰ। ਸਬਦੇ ਹੀ ਤੇ ਪਾਈਐ, ਹਰਿ ਨਾਮੇ ਲੱਗੈ ਪਿਆਰ। ਬਿਨ ਸਬਦੈ ਜਗ ਭੂਲਾ ਫਿਰੈ, ਮਰ ਜਨਮੈ ਵਾਰੋ ਵਾਰ। ਸਭ ਸਾਲਾਹੇ ਆਪ ਕਉ, ਵੱਡੋ ਵਡੇਰੀ ਹੋਏ। ਗੁਰ ਬਿਨ ਆਪ ਨਾ ਚੀਨੀਐ, ਕਹੇ ਸੁਣੇ ਕਿਆ ਹੋਏ। ਨਾਨਕ ਸ਼ਬਦ ਪਛਾਣੀਐ, ਹਉਮੈ ਕਰੈ ਨਾ ਕੋਏ। ਸ੍ਰੀ ਰਾਗ ਮਹੱਲਾ ਪਹਿਲਾ। ਬਿਨ ਪਿਰ ਧਨ ਸਿੰਗਾਰੀਐ, ਜੋਬਨ ਬਾਦ ਖੁਆਰ। ਨਾ ਮਾਣੇ ਸੁਖ ਸੇਜੜੀ, ਬਿਨ ਪਿਰ ਬਾਦ ਸੀਗਾਰ। ਦੂਖ ਘਣੋ ਦੁਹਾਗਣੀ, ਨਾ ਘਰ ਸੇਜ ਪਤਾਰ। ਮਨ ਰੇ RAM ਜਪੋ ਸੁਖ ਹੋਏ, ਬਿਨ ਗੁਰ ਪ੍ਰੇਮ ਨਾ ਪਾਈਐ, ਸ਼ਬਦ ਮਿਲੈ ਰੰਗ ਹੋਏ। ਰਹਾਉ। ਗੁਰ ਸੇਵਾ ਸੁਖ ਪਾਈਐ, ਹਰ ਵਰ ਸਹਿਜ ਸਿੰਗਾਰ। ਸੱਚ ਮਾਣੇ ਪਿਰ ਸੇਜੜੀ, ਗੂੜਾ ਹੇਤ ਪਿਆਰ। ਗੁਰਮੁਖ ਜਾਣ ਸਿੰਜਾਣੀਐ, ਗੁਰ ਮੇਲੀ ਗੁਣ ਚਾਰ। ਸੱਚ ਮਿਲਹੁ ਵਰ ਕਾਮਣੀ, ਪਿਰ ਮੋਹੀ ਰੰਗ ਲਾਏ। ਮਨ ਤਨ ਸਾਚ ਵਿਗਸਿਆ, ਕੀਮਤ ਕਹਿਣ ਨਾ ਜਾਏ। ਹਰ ਵਰ ਘਰ ਸੁਹਾਗਣੀ, ਨਿਰਮਲ ਸਾਚੈ ਨਾਏ। ਮਨ ਮੈ ਮਨੁਆ ਜੇ ਮਰੈ, ਤਾ ਪਿਰ ਰਾਵੈ ਨਾਰ। ਇਕਤ ਤਾਗੈ ਰਲ ਮਿਲੈ, ਗਲ ਮੋਤੀਅਨ ਕਾ ਹਾਰ। ਸੰਤ ਸਭਾ ਸੁਖ ਉਪਜੈ, ਗੁਰਮੁਖ ਨਾਮ ਆਧਾਰ। ਖਿਨ ਮਹਿ ਉਪਜੈ, ਖਿਨ ਖਪੈ, ਖਿਨ ਆਵੈ, ਖਿਨ ਜਾਏ। ਸ਼ਬਦ ਪਛਾਣੈ ਰਵ ਰਹੈ, ਨਾ ਤਿਸ ਕਾਲ ਸੰਤਾਏ। ਸਾਹਿਬ ਅਤੁੱਲ ਨਾ ਤੋਲੀਐ, ਕਥਨ ਨਾ ਪਾਇਆ ਜਾਏ। ਵਾਪਾਰੀ ਵਣਜਾਰਿਆ, ਆਏ ਵਜੋ ਲਿਖਾਏ। ਕਾਰ ਕਮਾਵਹਿ ਸੱਚ ਕੀ, ਲਾਹਾ ਮਿਲੈ ਰਜਾਏ। ਪੂੰਜੀ ਸਾਚੀ ਗੁਰ ਮਿਲੈ, ਨਾ ਤਿਸ ਤਿਲ ਨਾ ਤਮਾਏ। ਗੁਰਮੁਖ ਤੋਲ ਤੋਲਾਇਸੀ, ਸੱਚ ਤਰਾਜੀ ਤੋਲ। ਆਸਾ ਮਨਸਾ ਮੋਹਣੀ, ਗੁਰ ਠਾਕੀ ਸੱਚ ਬੋਲ। ਆਪ ਤੁਲਾਏ ਤੋਲਸੀ, ਪੂਰੇ ਪੂਰਾ ਤੋਲ। ਕਥਨੈ ਕਹਿਣ ਨਾ ਛੁੱਟੀਐ, ਨਾ ਪੜ ਪੁਸਤਕ ਭਾਰ। ਕਾਇਆ ਸੋਚ ਨਾ ਪਾਈਐ, ਬਿਨ ਹਰ ਭਗਤ ਪਿਆਰ। ਨਾਨਕ ਨਾਮ ਨਾ ਵਿਸਰੈ, ਮੇਲੇ ਗੁਰ ਕਰਤਾਰ। ਕਥਨੈ ਕਹਿਣ ਨਾ ਛੁੱਟੀਐ, ਨਾ ਪੜ ਪੁਸਤਕ ਭਾਰ। ਕਾਇਆ ਸੋਚ ਨਾ ਪਾਈਐ, ਬਿਨ ਹਰ ਭਗਤ ਪਿਆਰ। ਨਾਨਕ ਨਾਮ ਨਾ ਵਿਸਰੈ, ਮੇਲੇ ਗੁਰ ਕਰਤਾਰ।
Waheguru Ji ਕਾ ਖਾਲਸਾ, Waheguru Ji Ki Fateh.